ਸਤਿ ਸ਼੍ਰੀ ਅਕਾਲ ਦੋਸਤੋ। ਕੋਈ ਪੰਤਾਲੀ ਕੁ ਸਾਲ ਦਾ ਵਿਅਕਤੀ ਡਿਪਰੈਸ਼ਨ ਦਾ ਸ਼ਿਕਾਰ ਹੋ ਜਾਂਦਾ ਹੈ। ਮਨੋਵਿਗਿਆਨੀ ਕੋਲੇ ਚੈੱਕ ਕਰਵਾਉਣ ਚਲਾ ਜਾਂਦਾ ਹੈ। ਡਾਕਟਰ ਚੈੱਕ ਕਰਦਾ ਹੈ ਅਤੇ ਉਹਨੂੰ ਪੁੱਛਦਾ ਹੈ, ਕੀ ਪਰੇਸ਼ਾਨੀ ਹੈ? ਵਿਅਕਤੀ ਦੱਸਦਾ ਹੈ, ਜੀ ਬਹੁਤ ਦਿੱਕਤਾਂ ਨੇ, ਘਰ ਦੀਆਂ, ਕੰਮ ਦੀਆਂ ਪਰੇਸ਼ਾਨੀਆਂ ਨੇ, ਉਹਨਾਂ ਕਰਕੇ ਹੀ ਸ਼ਾਇਦ ਮੈਂ ਡਿਪਰੈਸ਼ਨ ਦਾ ਸ਼ਿਕਾਰ ਹੁੰਦਾ ਜਾ ਰਿਹਾ ਹਾਂ। ਨੀਂਦ ਨਹੀਂ ਆਉਂਦੀ, ਬਿਮਾਰ ਰਹਿਣਾ ਹਾਂ, ਮਨ ਉਖੜਿਆ ਰਹਿੰਦਾ ਹੈ, ਇਸ ਕਰਕੇ ਮੈਂ ਤੁਹਾਡੇ ਕੋਲੇ ਆਇਆ ਹਾਂ। ਡਾਕਟਰ ਪੁੱਛਣ ਲੱਗਾ, ਤੂੰ ਦਸਵੀਂ ਜਮਾਤ ਵਿੱਚ ਕਿੱਥੇ ਪੜ੍ਹਦਾ ਹੁੰਦਾ ਸੀ? ਤਾਂ ਵਿਅਕਤੀ ਨੇ ਸਕੂਲ ਦਾ ਨਾਮ ਅਤੇ ਉਸ ਦਾ ਐਡਰੈਸ ਵਗੈਰਾ ਸਾਰਾ ਕੁਝ ਸਹੀ ਸਹੀ ਦੱਸ ਦਿੱਤਾ। ਡਾਕਟਰ ਕਹਿਣ ਲੱਗਾ, ਮੈਂ ਇਲਾਜ ਕਰ ਦੂੰ ਤੇਰਾ, ਪਰ ਇੱਕ ਕੰਮ ਕਰ, ਦਸਵੀਂ ਦੇ ਜੋ ਵੀ ਤੇਰੇ ਨਾਲ ਵਿਦਿਆਰਥੀ ਪੜ੍ਹਦੇ ਸੀ ਉਹਨਾਂ ਦੀ ਸਾਰੀ ਜਾਣਕਾਰੀ ਲੈ ਕੇ ਆ, ਇੱਕ ਮਹੀਨੇ ਬਾਅਦ ਮੇਰੇ ਕੋਲੇ ਦੁਬਾਰਾ ਆਵੀਂ। ਇਸ ਵਿਅਕਤੀ ਨੇ ਐਦਾਂ ਹੀ ਕੀਤਾ। ਆਪਣੇ ਪੁਰਾਣੇ ਸਕੂਲ ਗਿਆ ਅਤੇ ਪੁਰਾਣੇ ਵਿਦਿਆਰਥੀਆਂ ਦੀ ਜਾਣਕਾਰੀ ਇਕੱਠੀ ਕਰਨ ਲੱਗਾ। ਕਰੀਬ ਇੱਕ ਸੌ ਵੀਹ ਬੱਚੇ ਸਨ ਟੋਟਲ ਉਸ ਨਾਲ ਦਸਵੀਂ ਜਮਾਤ ਵਿੱਚ। ਉਹਨਾਂ ਵਿੱਚੋਂ ਉਸ ਨੂੰ ਸਿਰਫ ਸੱਤਰ ਬੱਚਿਆਂ ਦੀ ਜਾਣਕਾਰੀ ਹੀ ਮਿਲ ਪਾਈ। ਸੱਤਰ ਵਿੱਚੋਂ ਵੀਹ ਤਾਂ ਮਰ ਚੁੱਕੇ ਸਨ, ਤੇਰਾਂ ਸੀ ਜਿਨ੍ਹਾਂ ਦਾ ਤਲਾਕ ਹੋ ਗਿਆ ਸੀ, ਸੱਤ ਔਰਤਾਂ ਵਿਧਵਾ ਹੋ ਚੁੱਕੀਆਂ ਸਨ, ਕਈਆਂ ਨੂੰ ਅਸਥਮਾ ਸੀ ਅਤੇ ਕਈਆਂ ਨੂੰ ਹਾਰਟ ਦੀ ਸਮੱਸਿਆ, ਕਈ ਇਹੋ ਜਿਹੇ ਵੀ ਸੀ ਜੋ ਅਪਾਹਜ ਹੋ ਚੁੱਕੇ ਸਨ। ਜਦੋਂ ਇਸਨੇ ਇਹ ਸਾਰੀ ਡਿਟੇਲ ਲਿਖੀ, ਇਹਦਾ ਅੱਧਾ ਡਿਪਰੈਸ਼ਨ ਤਾਂ ਵੈਸੇ ਹੀ ਚਲਾ ਗਿਆ। ਮਹੀਨੇ ਬਾਅਦ ਜਦੋਂ ਸਾਰੀ ਜਾਣਕਾਰੀ ਲੈ ਕੇ ਡਾਕਟਰ ਕੋਲ ਪਹੁੰਚਿਆ ਤਾਂ ਡਾਕਟਰ ਪੁੱਛਣ ਲੱਗਾ, ਹੁਣ ਦੱਸ ਕੀ ਖਿਆਲ ਹੈ ਤੇਰਾ, ਡਿਪਰੈਸ਼ਨ ਕਿੱਦਾਂ ਤੇਰਾ? ਇਹ ਮਰੀਜ਼ ਹੱਸ ਕੇ ਕਹਿਣ ਲੱਗਾ, ਕਿਹੜਾ ਡਿਪਰੈਸ਼ਨ, ਹਜੇ ਮੈਂ ਸਿਰਫ ਸੱਤਰ ਲੋਕਾਂ ਬਾਰੇ ਹੀ ਜਾਣ ਪਾਇਆ ਤੇ ਉਹਨਾਂ ਅੱਗੇ ਮੇਰਾ ਦੁੱਖ ਤਾਂ ਕੁਝ ਵੀ ਨਹੀਂ। ਦੁਨੀਆ 'ਚ ਕਿੰਨੇ ਲੋਕ ਨੇ ਅਤੇ ਹਰ ਕੋਈ ਦੁਖੀ ਹੈ, ਮੈਂ ਤਾਂ ਇਹਨਾਂ ਤੋਂ ਬਹੁਤ ਜ਼ਿਆਦਾ ਚੰਗਾ ਹਾਂ, ਰੱਬ ਦਾ ਸ਼ੁਕਰ ਹੈ। ਦੋਸਤੋ, ਸਾਡੇ ਨਾਲ ਵੀ ਕਰੀਬਨ ਕਰੀਬਨ ਇਹੀ ਹੁੰਦਾ ਹੈ। ਜੋ ਹੈ ਅਸੀਂ ਉਸ 'ਚ ਧਿਆਨ ਨਹੀਂ ਦਿੰਦੇ, ਜੋ ਨਹੀਂ ਉਸ ਕਰਕੇ ਡਿਪਰੈਸ਼ਨ 'ਚ ਚਲੇ ਜਾਂਦੇ ਹਾਂ। ਇਸ ਲਈ ਦੋਸਤੋ, ਅੱਜ ਹੀ ਇੱਕ ਲਿਸਟ ਤਿਆਰ ਕਰੋ ਜੋ ਤੁਹਾਡੇ ਕੋਲੇ ਹੈ ਉਹਨਾਂ ਚੀਜ਼ਾਂ ਦੀ, ਅਤੇ ਜਦੋਂ ਇਹ ਲਿਸਟ ਬਣੇਗੀ, ਯਕੀਨ ਜਾਣਿਓ ਬਹੁਤ ਹੀ ਵੱਡੀ ਬਣੇਗੀ। ਜਿੱਦਣ ਉਹ ਦਿਖਣ ਲੱਗ ਗਿਆ ਜੋ ਰੱਬ ਨੇ ਦਿੱਤਾ ਹੈ, ਚਿੰਤਾ ਰਹਿਣੀ ਹੀ ਨਹੀਂ, ਦੁੱਖ ਰਹਿਣੇ ਹੀ ਨਹੀਂ ਅਤੇ ਡਿਪਰੈਸ਼ਨ ਦਾ ਤਾਂ ਨਾਮੋ ਨਿਸ਼ਾਨ ਹੀ ਨਹੀਂ ਰਹੇਗਾ। ਧੰਨਵਾਦ।